ਸਤਿ ਸ੍ਰੀ ਅਕਾਲ ਜੀ। ਇਹ ਸਾਰੀਆਂ ਜੋੜੀਆਂ ਜਿਹੜੀਆਂ ਪਲਾਸਟਿਕ ਦੇ ਵਿੱਚ ਤਿਆਰ ਕੀਤੀਆਂ ਨੇ। ਆਹ ਫਰੰਟ ਵਾਲਾ ਪੱਲਾ ਜਾਲੀ ਵਾਲਾ, ਆ ਵਿੰਡੋ ਤਿਆਰ ਹੋਈ ਵੀ ਆ ਜੀ ਸਾਰੀ। ਸਾਰਾ ਕੰਮ ਸਿਉਂਕ ਤੋਂ ਰਹਿਤ ਹੈਗਾ। ਇਹਦੇ ਨਾਲ ਦਾ ਕੰਮ ਤਿਆਰ ਕਰਾਉਣ ਲਈ ਸੰਪਰਕ ਜ਼ਰੂਰ ਕਰੋ ਇੱਕ ਵਾਰੀ। ਬਾਜਾਖਾਨਾ ਰੋਡ ਨੇੜੇ ਤਿੰਨ ਕੁਣੀ ਭਦੌੜ, ਗਿੱਲ ਐਲੂਮੀਨੀਅਮ ਵਰਕਸ ਭਦੌੜ। ਸਾਡੇ ਕੋਲੇ ਹਰੇਕ ਤਰ੍ਹਾਂ ਦਾ ਕੰਮ ਹੈਗਾ, ਕਿਚਨ ਕੱਪ ਬੋਰਡਾਂ ਦਾ ਵੀ ਹੈਗਾ ਤੇ ਕਿਚਨਾਂ ਦਾ ਵੀ ਆ। ਡਰਾਇੰਗ ਰੂਮ ਤਿਆਰ ਕਰਨੇ ਹੁਣ ਤਾਂ ਵੀ ਸੰਪਰਕ ਕਰੋ। ਮੋਬਾਈਲ ਨੰਬਰ ਅਠਾਨਵੇਂ ਅੱਠ ਸੌ ਤਿਰਾਸੀ ਉਣੰਜਾ ਦੋ ਸੌ ਸੱਠ, ਨੜਿਨਵੇਂ ਅੱਠ ਸੌ ਬਿਆਸੀ ਉਣੰਜਾ ਦੋ ਸੌ ਸੱਠ। ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ। ਸਾਰੇ ਦੋਸਤਾਂ ਨੂੰ ਹੈਪੀ ਹੋਲੀ। ਅੱਜ ਹੋਲੀ ਵਾਲੇ ਦਿਨ ਕੰਮ ਸਾਡਾ ਫਾਈਨਲ ਹੋਇਆਗਾ। ਉਸ ਤੋਂ ਬਾਅਦ ਇਹਦੇ ਵਿੱਚ ਤੁਹਾਨੂੰ ਕਿਚਨ ਵੀ ਦਿਖਾਵਾਂਗੇ।